ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਤਿਤ ਉਧਾਰਨ ਭੈ ਹਰਨ ਹਰਿ ਅਨਾਥ ਕੇ ਨਾਥ। ਕਹੋ ਨਾਨਕ ਤਹ ਜਾਣੀਐ ਸਦਾ ਬਸਤ ਤੁਮ ਸਾਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਸ਼ਲੋਕਾਂ ਦੀ ਚੱਲ ਰਹੀ ਲੜੀਵਾਰ ਵਿਚਾਰ ਦੇ ਤਹਿਤ ਆਪਾਂ ਛੇ ਨੰਬਰ ਸ਼ਲੋਕ ਦਾ ਜਿਹੜਾ ਪਾਠ ਹੈ, ਉਹ ਆਪਾਂ ਸ਼ਰਵਣ ਕੀਤਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪਣੇ ਇਸ ਪਾਵਨ ਸ਼ਲੋਕ ਦੇ ਵਿੱਚ ਸਾਨੂੰ ਸਮਝਾਉਂਦੇ ਹਨ ਕਿ ਉਹ ਅਕਾਲ ਪੁਰਖ ਵਾਹਿਗੁਰੂ ਜੋ ਹੈ, ਉਹ ਮਾਲਕ ਜਿਹੜੇ ਪਤਿਤ ਨੇ, ਭਾਵ ਕਿ ਜਿਹੜੇ ਇਨਸਾਨੀਅਤ ਵਾਲੇ ਮਾਰਗ ਤੋਂ, ਸੱਚ ਵਾਲੇ ਮਾਰਗ ਤੋਂ, ਧਰਮ ਵਾਲੇ ਮਾਰਗ ਤੋਂ ਥਿੜਕ ਚੁੱਕੇ ਨੇ, ਉਸ ਸੱਚ ਦੇ ਨਾਲੋਂ ਟੁੱਟ ਚੁੱਕੇ ਨੇ ਅਤੇ ਉਹ ਦਰ ਦਰ ਤੇ ਠੋਕਰਾਂ ਖਾਂਦੇ ਫਿਰਦੇ ਨੇ, ਉਹ ਮਾਲਕ ਉਹਨਾਂ ਪਤਿਤ ਮਨੁੱਖਾਂ ਨੂੰ ਵੀ ਪਾਵਨ ਕਰ ਦਿੰਦਾ ਹੈ, ਭਾਵ ਕਿ ਪਾਪੀਆਂ ਨੂੰ ਵੀ ਉਹ ਪਵਿੱਤਰ ਕਰ ਦਿੰਦਾ ਹੈ, ਉਹਨਾਂ ਦਾ ਵੀ ਮਾਲਕ ਭਲਾ ਕਰਦਾ ਹੈ। ਭਾਵ ਕਿ ਉਸ ਮਾਲਕ ਦੇ ਗੁਣ, ਉਸ ਮਾਲਕ ਦੀ ਵਡਿਆਈ ਪਾਤਸ਼ਾਹ ਜੀ ਆਪਣੇ ਇਸ ਪਾਵਨ ਸ਼ਲੋਕ ਦੇ ਵਿੱਚ ਕਰਦੇ ਹਨ। ਹੁਣ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਕਿ ਜਿਹੜਾ ਬੰਦਾ ਪਤਿਤ ਹੁੰਦਾ ਹੈ, ਪਤਿਤ ਤੋਂ ਭਾਵ ਵਿਕਾਰੀ ਮਨੁੱਖ, ਕਿ ਉਸ ਬੰਦੇ ਨੇ, ਉਸ ਜੀਵ ਨੇ ਉਸ ਪਰਮੇਸ਼ਰ ਦੇ ਗੁਣ ਨਹੀਂ ਗਾਏ, ਉਸ ਮਾਲਕ ਦੇ ਰੱਬੀ ਗੁਣਾਂ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਨਹੀਂ ਬਣਾਇਆ ਅਤੇ ਕੇਵਲ ਪਦਾਰਥਾਂ ਦੇ ਪਿੱਛੇ ਦੌੜਦਾ ਰਿਹਾ, ਪਰਿਵਾਰ ਦੇ ਮੋਹ ਦੇ ਵਿੱਚ ਫਸ ਕੇ ਉਸ ਨੇ ਬੇਈਮਾਨੀਆਂ ਕੀਤੀਆਂ ਨੇ, ਭੈੜੇ ਕਰਮ ਕੀਤੇ ਨੇ, ਜਿਸ ਕਰਕੇ ਉਹਦੇ ਅੰਦਰੋਂ ਇਨਸਾਨੀਅਤ ਜਿਹੜੀ ਹੈ ਉਹ ਬਿਲਕੁਲ ਮਰ ਚੁੱਕੀ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਕਿ ਬੰਦਿਆ, ਤੈਨੂੰ ਦਿਲ ਹੌਲਾ ਕਰਨ ਦੀ ਲੋੜ ਨਹੀਂ ਹੈ। ਤੇਰੇ ਮਨ ਨੂੰ ਜੋ ਭਟਕਣਾ ਲੱਗੀ ਹੋਈ ਹੈ, ਤੇਰੇ ਮਨ ਦੇ ਵਿੱਚ ਹਰ ਵੇਲੇ ਇੱਕ ਸਹਿਮ ਬਣਿਆ ਹੋਇਆ ਹੈ, ਇੱਕ ਡਰ ਬਣਿਆ ਹੋਇਆ ਹੈ, ਸਤਿਗੁਰੂ ਜੀ ਕਹਿੰਦੇ ਉਹ ਮਾਲਕ ਤੇਰੇ ਪਾਪਾਂ ਦਾ ਨਾਸ਼ ਕਰਨ ਵਾਲਾ ਹੈ, ਤੇਰੇ ਸਾਰੇ ਡਰਾਂ ਦਾ, ਤੇਰੇ ਸਾਰੇ ਸੰਸਿਆਂ ਦਾ, ਝੋਰਿਆਂ ਦਾ ਨਾਸ਼ ਕਰਨ ਵਾਲਾ ਹੈ ਉਸ ਮਾਲਕ ਦਾ ਨਾਮ।
ਆਨੰਦ ਸਾਹਿਬ ਦੀ ਬਾਣੀ ਦੇ ਵਿੱਚ ਆਪਾਂ ਪੜ੍ਹਦੇ ਹਾਂ, ਸਤਿਗੁਰੂ ਜੀ ਕਹਿੰਦੇ ਕਿ ਬੰਦੇ ਨੇ ਆਪਣੇ ਸੰਸੇ ਝੋਰੇ ਦੂਰ ਕਰਨ ਦੇ ਲਈ ਬੜੇ ਯਤਨ ਕੀਤੇ ਨੇ। ਹੁਣ ਬੰਦੇ ਨੂੰ ਝੋਰੇ ਸੰਸੇ ਹੁੰਦੇ ਕਿਉਂ ਨੇ? ਕਿਉਂਕਿ ਬੰਦਾ ਜਦੋਂ ਸੱਚ ਦੇ ਨਾਲ ਟੁੱਟ ਜਾਵੇ ਤੇ ਪਰਿਵਾਰ ਦੇ ਮੋਹ ਦੇ ਵਿੱਚ ਫਸ ਕੇ ਜਾਂ ਧਨ ਦੀ ਪ੍ਰਾਪਤੀ ਦੇ ਲਈ ਉਸਨੇ ਜੋ ਗਲਤ ਤਰੀਕੇ ਅਪਣਾਏ ਨੇ, ਬੇਈਮਾਨੀਆਂ ਕੀਤੀਆਂ ਨੇ, ਠੱਗੀਆਂ ਕੀਤੀਆਂ ਨੇ, ਅਪਰਾਧ ਕੀਤੇ ਨੇ, ਉਹਨਾਂ ਕਰਮਾਂ ਦਾ ਜੋ ਫਲ ਹੈ, ਜੋ ਉਹਨਾਂ ਕਰਮਾਂ ਦਾ ਨਤੀਜਾ ਉਸ ਦੇ ਸਾਹਮਣੇ ਆ ਰਿਹਾ ਹੈ, ਬੰਦਾ ਉਸ ਦੇ ਨਤੀਜੇ ਭੁਗਤਣ ਤੋਂ ਡਰ ਰਿਹਾ ਹੈ। ਬੰਦੇ ਦੇ ਮਨ ਵਿੱਚ ਹਰ ਵੇਲੇ ਇੱਕ ਸਹਿਮ ਬਣਿਆ ਰਹਿੰਦਾ, ਇੱਕ ਡਰ ਬਣਿਆ ਰਹਿੰਦਾ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਉਹ ਅਕਾਲ ਪੁਰਖ ਦਾ ਜੋ ਨਾਮ ਹੈ, ਉਹ ਸੰਸਿਆਂ ਨੂੰ, ਝੋਰਿਆਂ ਨੂੰ ਦੂਰ ਕਰਨ ਵਾਲਾ ਹੈ। ਪਰ ਬੰਦੇ ਨੇ ਵੇਖੋ ਉਸ ਮਾਲਕ ਦਾ ਆਸਰਾ ਨਹੀਂ ਲਿਆ, ਉਸ ਮਾਲਕ ਦੇ ਗੁਣ ਨਹੀਂ ਗਾਏ। ਬੰਦੇ ਨੇ ਆਪਣੀਆਂ ਬੇਈਮਾਨੀਆਂ ਛੁਪਾਉਣ ਦੇ ਲਈ, ਆਪਣੇ ਭੈੜੇ ਕਰਮ ਛੁਪਾਉਣ ਦੇ ਲਈ ਕਰਮ ਕਾਂਡ ਦਾ ਆਸਰਾ ਲਿਆ। ਬੰਦੇ ਨੇ ਕਰਮ ਕਾਂਡਾਂ ਦਾ ਆਸਰਾ ਲਿਆ। ਤੇ ਪਾਤਸ਼ਾਹ ਜੀ ਕਹਿੰਦੇ ਕਿ ਕਰਮ ਕਾਂਡਾਂ ਦੇ ਨਾਲ ਬੰਦੇ ਦੇ ਅੰਦਰ ਸਹਿਜ ਨਹੀਂ ਆ ਸਕਦਾ, ਬੰਦੇ ਦੇ ਅੰਦਰ ਟਿਕਾ ਨਹੀਂ ਆ ਸਕਦਾ। ਤੇ ਜਿੰਨਾ ਚਿਰ ਬੰਦੇ ਦੇ ਅੰਦਰ ਟਿਕਾ ਨਹੀਂ ਆਏਗਾ, ਓਨਾ ਚਿਰ ਬੰਦੇ ਦੇ ਸੰਸੇ ਜਿਹੜੇ ਨੇ, ਜਿਹੜੇ ਝੋਰੇ ਹਨ, ਜਿਹੜਾ ਡਰ ਹੈ, ਉਹ ਖਤਮ ਨਹੀਂ ਹੋਏਗਾ, ਉਹ ਸਦਾ ਬਣਿਆ ਰਹੇਗਾ। ਪਾਤਸ਼ਾਹ ਜੀ ਕਹਿੰਦੇ ਕਰਮੀ ਸਹਿਜ ਨਾ ਉਪਜੈ, ਵਿਣ ਸਹਿਜੈ ਸੰਸਾ ਨਾ ਜਾਏ। ਕਿ ਬੰਦਾ ਕਹਿੰਦਾ ਕਿ ਮੈਂ ਧਰਮ ਦੇ ਨਾਂ ਤੇ ਕੁਝ ਕੁ ਕਰਮ ਕਰਕੇ, ਕੁਝ ਕਰਮ ਕਾਂਡ ਨਿਭਾ ਕੇ ਸ਼ਾਇਦ ਮੇਰੇ ਮਨ ਦੇ ਵਿੱਚ ਟਿਕਾ ਆ ਜਾਵੇ, ਮੈਂ ਦਸ ਮਿੰਟ ਅੱਲਾ ਅੱਲਾ ਕਰ ਲਾਂ, ਵਾਹਿਗੁਰੂ ਵਾਹਿਗੁਰੂ ਕਰ ਲਾਂ, ਇਹਦੇ ਨਾਲ ਸ਼ਾਇਦ ਮੇਰੇ ਮਨ ਵਿੱਚ ਸਹਿਜ ਆ ਜਾਵੇ। ਕਿਸੇ ਖਾਸ ਤੀਰਥ ਤੇ ਇਸ਼ਨਾਨ ਕਰਕੇ ਬੰਦਾ ਮੰਨਦਾ ਕਿ ਮੇਰੇ ਪਾਪ ਲਹਿ ਗਏ। ਬੰਦਾ ਇਹਨਾਂ ਕਰਮ ਕਾਂਡਾਂ ਦੇ ਰਾਹੀਂ ਆਪਣੇ ਮਨ ਨੂੰ ਧਰਵਾਸ ਦੇ ਰਿਹਾ, ਆਪਣੇ ਮਨ ਨੂੰ ਤਸੱਲੀ ਦੇ ਰਿਹਾ। ਪਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਉਹ ਜਿੰਨਾ ਚਿਰ ਉਹ ਕਰਮ ਕਾਂਡ ਕਰਦਾ ਹੈ ਜਾਂ ਉਹ ਕਿਸੇ ਤੀਰਥ ਸਥਾਨ ਤੇ ਜਾਂਦਾ ਹੈ, ਓਨਾ ਚਿਰ ਉਹਦੇ ਮਨ ਦੇ ਵਿੱਚ ਟਿਕਾ ਰਹਿੰਦਾ ਹੈ। ਪਰ ਜਦੋਂ ਹੀ ਉਹ ਫੇਰ ਆਪਣੇ ਘਰ ਆਉਂਦਾ ਹੈ, ਆਪਣੇ ਕੰਮਾਂ ਕਾਰਾਂ ਦੇ ਵਿੱਚ ਲੱਗ ਜਾਂਦਾ ਹੈ, ਫਿਰ ਉਸੇ ਤਰ੍ਹਾਂ ਹੀ ਉਹਦੇ ਸੰਸੇ, ਉਹਦੇ ਝੋਰੇ, ਉਹਦੀਆਂ ਚਿੰਤਾਵਾਂ ਉਸੇ ਤਰ੍ਹਾਂ ਹੀ ਬਰਕਰਾਰ ਨੇ। ਉਹ ਡਰ ਹਜੇ ਵੀ ਉਹਦੇ ਅੰਦਰ ਬਣਿਆ ਹੋਇਆ।
ਉਹ ਡਰ ਕਿਉਂ ਬਣਿਆ ਹੋਇਆ? ਕਿਉਂਕਿ ਉਸ ਨੇ ਆਪਣੇ ਕਰਮ ਬਦਲੇ ਨਹੀਂ, ਉਸ ਨੇ ਆਪਣਾ ਸੁਭਾਅ ਨਹੀਂ ਬਦਲਿਆ, ਉਸ ਨੇ ਲਾਲਚ ਨਹੀਂ ਛੱਡਿਆ, ਉਸ ਨੇ ਕਾਮ ਨਹੀਂ ਛੱਡਿਆ, ਉਸ ਨੇ ਕ੍ਰੋਧ ਨਹੀਂ ਛੱਡਿਆ, ਉਸ ਨੇ ਮੋਹ ਨਹੀਂ ਛੱਡਿਆ। ਇਹੀ ਕਾਰਨ ਹੈ ਪਾਤਸ਼ਾਹ ਜੀ ਕਹਿੰਦੇ ਕਿ ਬੰਦਾ ਕਰਮ ਕਾਂਡ ਤਾਂ ਕਰ ਰਿਹਾ, ਪਰ ਨਾਲ ਨਾਲ ਉਹ ਆਪਣੇ ਇੱਕ ਔਗਣਾਂ ਦੀ ਲੰਮੀ ਕਹਾਣੀ ਵੀ ਨਾਲ ਤੋਰੀ ਜਾ ਰਿਹਾ, ਬੁਰੇ ਕਰਮਾਂ ਦੀ ਲੰਮੀ ਕਹਾਣੀ ਵੀ ਇੱਕੋ ਨਾਲ ਨਾਲ ਜਾ ਰਹੀ ਹੈ, ਜਿਸ ਕਰਕੇ ਉਹਦੇ ਅੰਦਰਲਾ ਡਰ ਜਿਹੜਾ ਸਦਾ ਬਣਿਆ ਰਹੇਗਾ। ਪਾਤਸ਼ਾਹ ਜੀ ਕਹਿੰਦੇ ਕਰਮੀ ਸਹਿਜ ਨਾ ਉਪਜੈ, ਕਿ ਬੰਦਿਆ ਕਰਮ ਕਾਂਡਾਂ ਦੇ ਨਾਲ ਤੇਰੇ ਮਨ ਦੇ ਵਿੱਚ ਕਦੇ ਸਹਿਜ ਨਹੀਂ ਆ ਸਕਦਾ। ਵਿਣ ਸਹਿਜੈ ਸੰਸਾ ਨਾ ਜਾਏ, ਤੇ ਜਿੰਨਾ ਚਿਰ ਤੇਰੇ ਮਨ ਦੇ ਵਿੱਚ ਸਹਿਜ ਨਹੀਂ ਆਏਗਾ ਤੇ ਓਨਾ ਚਿਰ ਤੇਰੇ ਜਿਹੜੇ ਡਰ ਨੇ, ਤੇਰੀਆਂ ਜਿਹੜੀਆਂ ਚਿੰਤਾਵਾਂ ਝੋਰੇ ਨੇ, ਉਹ ਖਤਮ ਨਹੀਂ ਹੋਣਗੇ। ਸੰਸੈ ਜੀਉ ਮਲੀਨ ਹੈ ਕਿਤ ਸੰਜਮ ਧੋਤਾ ਜਾਏ। ਪਾਤਸ਼ਾਹ ਜੀ ਕਹਿੰਦੇ ਕਿ ਇਹਦੇ ਮਨ ਦੇ ਵਿੱਚ ਡਰ ਕਿਉਂ ਬਣਿਆ ਹੋਇਆ? ਕਿਉਂਕਿ ਇਸ ਨੇ ਧਨ ਦੀ ਖਾਤਰ, ਦਾਰਾ ਪਰਿਵਾਰ ਦੇ ਮੋਹ ਦੇ ਵਿੱਚ ਆ ਕੇ ਸੰਪਤ ਜ਼ਮੀਨ ਜਾਇਦਾਦ ਬਣਾਉਣ ਦੀ ਖਾਤਰ ਇਸ ਨੇ ਲੋਕਾਂ ਦੇ ਨਾਲ ਧੋਖੇ ਕੀਤੇ ਨੇ, ਇਹਨੇ ਭੈੜੇ ਕਰਮ ਕੀਤੇ ਨੇ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਇਹਦੀ ਜਿਹੜੀ ਮੱਤ ਹੈ ਨਾ, ਇਹਦੀ ਜਿਹੜੀ ਸੋਚ ਹੈ, ਉਹ ਮਲੀਨ ਹੋਈ ਪਈ ਹੈ। ਸੰਸੈ ਜੀਉ ਮਲੀਨ ਹੈ। ਇਹਦੇ ਸੰਸੇ ਦਾ ਕਾਰਨ ਕੀ ਹੈ, ਇਹਦੇ ਡਰ ਦਾ ਕਾਰਨ ਕੀ ਹੈ, ਇਹਦੀ ਭਟਕਣਾ ਦਾ ਕਾਰਨ ਕੀ ਹੈ? ਪਾਤਸ਼ਾਹ ਜੀ ਕਹਿੰਦੇ ਇਹਦਾ ਮਨ ਮੈਲਾ, ਇਹਦੇ ਮਨ ਦੇ ਵਿੱਚ ਪਾਪ ਭਰੇ ਹੋਏ ਨੇ, ਇਹਦੇ ਮਨ ਦੇ ਵਿੱਚ ਭੈੜੇ ਵਿਚਾਰ ਭਰੇ ਹੋਏ ਨੇ। ਸੰਸੈ ਜੀਉ ਮਲੀਨ ਹੈ ਕਿਤ ਸੰਜਮ ਧੋਤਾ ਜਾਏ। ਪਾਤਸ਼ਾਹ ਜੀ ਕਹਿੰਦੇ ਕਿ ਇਹਨਾਂ ਸੰਸਿਆਂ ਦੇ ਕਰਕੇ, ਇਹਨਾਂ ਝੋਰਿਆਂ ਦਾ ਕਾਰਨ ਕੀ ਹੈ? ਇਹਦਾ ਮਨ ਮੈਲਾ। ਤੇ ਮਨ ਕਿਵੇਂ ਧੋਤਾ ਜਾਏ, ਮਨ ਕਿਵੇਂ ਭੈੜੇ ਵਿਚਾਰਾਂ ਤੋਂ ਮੁਕਤ ਕੀਤਾ ਜਾਏ, ਪਾਪਾਂ ਤੋਂ ਮੁਕਤ ਕੀਤਾ ਜਾਏ? ਸੰਸੈ ਜੀਉ ਮਲੀਨ ਹੈ ਕਿਤ ਸੰਜਮ ਧੋਤਾ ਜਾਏ, ਮਨ ਧੋਵੋ ਸ਼ਬਦ ਲਾਗੂ। ਪਾਤਸ਼ਾਹ ਜੀ ਕਹਿੰਦੇ ਕਿ ਮਨ ਨੂੰ ਧੋਣ ਦਾ ਇੱਕੋ ਇੱਕ ਤਰੀਕਾ ਹੈ ਕਿ ਗੁਰੂ ਦੇ ਸ਼ਬਦ ਦੇ ਨਾਲ, ਗੁਰੂ ਦੇ ਉਪਦੇਸ਼ ਦੇ ਨਾਲ ਜੁੜ ਜਾਏ। ਗੁਰੂ ਦੇ ਉਪਦੇਸ਼ ਨੂੰ ਕਮਾ, ਜੋ ਗੁਰੂ ਤੈਨੂੰ ਸਿੱਖਿਆ ਦੇ ਰਿਹਾ, ਜੋ ਗੁਰੂ ਤੈਨੂੰ ਗਿਆਨ ਦੇ ਰਿਹਾ, ਤੂੰ ਉਸ ਗੁਰੂ ਦੇ ਗਿਆਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰ। ਜਿਹੜੇ ਕਰਮ ਕਰਨ ਲਈ ਗੁਰੂ ਤੈਨੂੰ ਕਹਿ ਰਿਹਾ ਉਹ ਕਰਮ ਕਰ, ਜਿਹੜੇ ਕਰਮ ਕਰਨ ਤੋਂ ਗੁਰੂ ਤੈਨੂੰ ਵਰਜ ਰਿਹਾ, ਗੁਰੂ ਤੈਨੂੰ ਰੋਕ ਰਿਹਾ, ਤੂੰ ਉਹ ਕੰਮ ਕਰਨ ਤੋਂ ਹਟ ਜਾ। ਸੰਸੈ ਜੀਉ ਮਲੀਨ ਹੈ ਕਿਤ ਸੰਜਮ ਧੋਤਾ ਜਾਏ, ਮਨ ਧੋਵੋ ਸ਼ਬਦ ਲਾਗੋ ਹਰ ਸਿਉ ਰਹੋ ਚਿਤ ਲਾਏ।
ਤੇ ਕੇਵਲ ਆਪਣੀ ਜਿਹੜੀ ਸੁਰਤ ਹੈ ਉਸ ਮਾਲਕ ਦੇ ਨਾਲ ਜੋੜ ਕੇ ਰੱਖਣੀ ਹੈ। ਭਾਵ ਕਿ ਉਸ ਮਾਲਕ ਨੂੰ ਹਰ ਥਾਂ ਤੇ ਹਾਜ਼ਰ ਨਾਜ਼ਰ ਜਾਣਨਾ ਹੈ। ਹੁਣ ਬੰਦਾ ਬੇਈਮਾਨੀਆਂ ਕਿਉਂ ਕਰਦਾ, ਭੈੜੇ ਕਰਮ ਕਿਉਂ ਕਰਦਾ? ਕਿਉਂਕਿ ਅਸੀਂ ਰੱਬ ਨੂੰ ਕੇਵਲ ਧਾਰਮਿਕ ਸਥਾਨਾਂ ਦੇ ਤੱਕ ਸੀਮਿਤ ਕੀਤਾ ਹੋਇਆ। ਅਸੀਂ ਰੱਬ ਨੂੰ ਗੁਰਦੁਆਰਿਆਂ ਦੇ ਵਿੱਚ, ਮੰਦਰਾਂ ਦੇ ਵਿੱਚ, ਚਰਚਾਂ ਦੇ ਵਿੱਚ, ਮਸਜਿਦਾਂ ਤੱਕ ਸੀਮਿਤ ਕੀਤਾ ਹੋਇਆ। ਅਸੀਂ ਜਦੋਂ ਹੀ ਗੁਰਦੁਆਰੇ ਚੋਂ ਬਾਹਰ ਨਿਕਲਦੇ ਹਾਂ, ਕਿਸੇ ਵੀ ਧਾਰਮਿਕ ਸਥਾਨ ਤੋਂ ਬਾਹਰ ਨਿਕਲਦੇ ਹਾਂ, ਉਸੇ ਵੇਲੇ ਰੱਬ ਸਾਡੀ ਸੁਰਤ ਵਿੱਚੋਂ ਨਿਕਲ ਜਾਂਦਾ। ਉਸੇ ਵੇਲੇ ਉਸ ਮਾਲਕ ਦੇ ਪ੍ਰਤੀ ਜੋ ਭੈ ਇੱਕ ਸਾਡੇ ਮਨ ਵਿੱਚ ਹੁੰਦਾ, ਉਹ ਨਿਕਲ ਜਾਂਦਾ, ਜਿਸ ਕਰਕੇ ਬੰਦਾ ਫਿਰ ਜਾ ਕੇ ਸਮਾਜ ਦੇ ਵਿੱਚ ਬੁਰੇ ਕਰਮ ਕਰਦਾ ਹੈ। ਪਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਜਿਹੜੇ ਗੁਰ ਅਸਥਾਨ ਨੇ, ਜਿਹੜਾ ਗੁਰੂ ਦਾ ਦਰ ਹੈ, ਉਹ ਇੱਕ ਸਿੱਖਿਆ ਦਾ ਕੇਂਦਰ ਹੈ। ਇੱਥੇ ਸਾਨੂੰ ਗੁਰੂ ਦਾ ਉਪਦੇਸ਼ ਮਿਲਦਾ ਹੈ, ਗੁਰੂ ਦਾ ਗਿਆਨ ਮਿਲਦਾ ਹੈ ਤੇ ਇਸ ਗਿਆਨ ਨੂੰ ਅਸੀਂ ਸਮਾਜ ਦੇ ਵਿੱਚ ਕਮਾਉਣਾ, ਇਸ ਗਿਆਨ ਨੂੰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਨਾ। ਹੁਣ ਗੁਰੂ ਸਾਨੂੰ ਕੀ ਗਿਆਨ ਦੇ ਰਿਹਾ? ਸਤਿਗੁਰੂ ਜੀ ਸਾਨੂੰ ਗਿਆਨ ਦੇ ਰਹੇ ਨੇ ਕਿ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰਪੀਰ ਹਾਮਾ ਤਾਪਰੈ ਜਾ ਮੁਰਦਾਰ ਨ ਖਾਏ। ਪਾਤਸ਼ਾਹ ਜੀ ਕਹਿੰਦੇ ਕਿ ਬੰਦਿਆਂ ਪਰਾਇਆ ਹੱਕ ਨਹੀਂ ਖਾਣਾ। ਹੁਣ ਗੁਰਦੁਆਰੇ ਤੋਂ ਸਾਨੂੰ ਇਹ ਸਿੱਖਿਆ ਮਿਲ ਗਈ, ਗੁਰੂ ਦੇ ਦਰ ਤੋਂ ਸਾਨੂੰ ਇਹ ਸਿੱਖਿਆ ਮਿਲ ਗਈ, ਪਰ ਇਸ ਨੂੰ ਲਾਗੂ ਅਸੀਂ ਉਦੋਂ ਕਰਨਾ ਜਦੋਂ ਅਸੀਂ ਦੁਕਾਨ ਤੇ ਬੈਠੇ ਹਾਂ, ਜਦੋਂ ਅਸੀਂ ਕਾਰੋਬਾਰ ਕਰਦੇ ਹਾਂ। ਇਹ ਸ਼ਬਦ, ਇਹ ਗੁਰੂ ਦਾ ਬਚਨ ਉਦੋਂ ਕਮਾਇਆ ਜਾਏਗਾ ਅਸੀਂ ਕਿੰਨਾ ਕੁ ਆਪਣਾ ਕੰਮ ਇਮਾਨਦਾਰੀ ਦੇ ਨਾਲ ਕਰਦੇ ਹਾਂ, ਕਿਸੇ ਦੇ ਨਾਲ ਬੇਈਮਾਨੀ ਤਾਂ ਨਹੀਂ ਕਰਦੇ। ਪਰ ਮਾਫ ਕਰਨਾ, ਅਸੀਂ ਗੁਰਬਾਣੀ ਨੂੰ ਆਪਣੇ ਘਰਾਂ ਤੱਕ ਸੀਮਿਤ ਕੀਤਾ ਹੋਇਆ, ਅਸੀਂ ਗੁਰਬਾਣੀ ਨੂੰ ਕੇਵਲ ਗੁਰਦੁਆਰੇ ਤੱਕ ਸੀਮਿਤ ਕੀਤਾ ਹੋਇਆ ਵੀ ਇੱਥੇ ਹੀ ਬਾਣੀ ਪੜ੍ਹਨੀ ਹੈ, ਸਮਾਜ ਵਿੱਚ ਇਸ ਨੂੰ ਕਮਾਉਣ ਦੀ, ਲਾਗੂ ਕਰਨ ਦੀ ਕੋਈ ਲੋੜ ਨਹੀਂ। ਇਸੇ ਕਰਕੇ ਅਸੀਂ ਗੁਰਦੁਆਰੇ ਦੇ ਵਿੱਚ, ਧਾਰਮਿਕ ਸਥਾਨਾਂ ਤੇ ਤਾਂ ਅਸੀਂ ਬੜੇ ਨੇਕ ਇਨਸਾਨ ਹੁੰਦੇ ਹਾਂ, ਅਸੀਂ ਬੜੀਆਂ ਇਮਾਨਦਾਰੀ ਦੀਆਂ ਗੱਲਾਂ ਕਰਦੇ ਹਾਂ, ਹੱਕ ਸੱਚ ਦੀਆਂ ਗੱਲਾਂ ਕਰਦੇ ਹਾਂ, ਰੱਬ ਦੀਆਂ ਗੱਲਾਂ ਕਰਦੇ, ਧਰਮ ਦੀਆਂ ਗੱਲਾਂ ਕਰਦੇ ਹਾਂ, ਪਰ ਜਦੋਂ ਹੀ ਅਸੀਂ ਸਮਾਜ ਦੇ ਵਿੱਚ ਆਉਣੇ ਆ, ਫਿਰ ਸਾਡੀ ਹਾਲਤ ਉਹੀ ਹੋ ਜਾਂਦੀ ਹੈ। ਮਹਿਜ਼ ਇੱਕ ਕਰਮ ਕਾਂਡ ਅਸੀਂ ਕਰ ਰਹੇ ਹਾਂ। ਤੇ ਸਤਿਗੁਰੂ ਜੀ ਕਹਿੰਦੇ ਕਿ ਇਹਨਾਂ ਕਰਮਾਂ ਦੇ ਨਾਲ ਬੰਦਿਆ ਤੇਰੇ ਅੰਦਰੋਂ ਸੰਸੇ ਜਿਹੜੇ ਨੇ ਉਹ ਖਤਮ ਨਹੀਂ ਹੋਣੇ, ਉਹ ਝੋਰੇ ਖਤਮ ਨਹੀਂ ਹੋਣਗੇ। ਇਸ ਦੇ ਲਈ ਤੈਨੂੰ ਸੁਰਤ ਜਿਹੜੀ ਹੈ ਉਸ ਮਾਲਕ ਦੇ ਨਾਲ ਜੋੜਨੀ ਪੈਣੀ ਹੈ, ਉਸ ਨੂੰ ਹਰ ਥਾਂ ਤੇ ਮਹਿਸੂਸ ਕਰਨਾ ਪੈਣਾ। ਆਪਣੇ ਪਰਿਵਾਰ ਦੇ ਵਿੱਚ, ਆਪਣੇ ਬੱਚਿਆਂ ਦੇ ਵਿੱਚ, ਆਪਣੇ ਬਿਰਧ ਮਾਤਾ ਪਿਤਾ ਦੇ ਵਿੱਚ ਉਸ ਮਾਲਕ ਨੂੰ ਦੇਖ।
ਜਦੋਂ ਤੇਰੇ ਅੰਦਰ ਇਹ ਭਾਵਨਾ ਆ ਗਈ ਨਾ, ਫਿਰ ਤੂੰ ਕਿਸੇ ਦੇ ਨਾਲ ਬੇਈਮਾਨੀ ਨਹੀਂ ਕਰੇਗਾ, ਫਿਰ ਤੂੰ ਕਿਸੇ ਦੇ ਨਾਲ ਠੱਗੀ ਨਹੀਂ ਮਾਰੇਗਾ, ਫਿਰ ਤੂੰ ਕਿਸੇ ਤੋਂ ਰਿਸ਼ਵਤ ਨਹੀਂ ਲਏਗਾ। ਭਾਵ ਕਿ ਤੂੰ ਸਾਰੇ ਉਹ ਬੁਰੇ ਕੰਮ ਛੱਡ ਦੇਂਗਾ ਜਦੋਂ ਰੱਬ ਤੈਨੂੰ ਹਰ ਥਾਂ ਤੇ ਮਹਿਸੂਸ ਹੋਣ ਲੱਗ ਗਿਆ, ਉਸ ਮਾਲਕ ਦੀ ਜੋਤ ਜਦੋਂ ਤੈਨੂੰ ਸਾਰਿਆਂ ਦੇ ਵਿੱਚ ਦਿਸਣ ਲੱਗ ਗਈ। ਪਰ ਜਿੰਨਾ ਚਿਰ ਇਹ ਭਾਵ ਤੇਰੇ ਅੰਦਰ ਨਹੀਂ ਆਏਗਾ, ਓਨਾ ਚਿਰ ਤੂੰ ਬੁਰੇ ਕੰਮ ਛੱਡਣੇ ਨਹੀਂ, ਤੇ ਜਿੰਨਾ ਚਿਰ ਤੂੰ ਬੁਰੇ ਕੰਮ ਛੱਡਦਾ ਨਹੀਂ, ਓਨਾ ਚਿਰ ਤੇਰੀਆਂ ਚਿੰਤਾਵਾਂ ਝੋਰਿਆਂ ਨੇ ਤੇਰਾ ਖਹਿੜਾ ਨਹੀਂ ਛੱਡਣਾ, ਓਨਾ ਚਿਰ ਤੂੰ ਦੁਖੀ ਹੁੰਦਾ ਰਹਿਣਾ। ਪਾਤਸ਼ਾਹ ਜੀ ਕਹਿੰਦੇ ਇਹਨਾਂ ਤੋਂ ਬਚਣ ਦਾ ਕੇਵਲ ਇੱਕੋ ਹੀ ਤਰੀਕਾ ਹੈ, ਇੱਕੋ ਹੀ ਰਾਸਤਾ ਹੈ ਕਿ ਉਸ ਮਾਲਕ ਦੇ ਨਾਲ ਆਪਣੀ ਸੁਰਤ ਨੂੰ ਜੋੜ ਲੈ, ਉਸ ਮਾਲਕ ਨੂੰ ਸਰਵ ਵਿਆਪਕ ਕਰਕੇ ਮੰਨ। ਤੇ ਉਸ ਮਾਲਕ ਦਾ ਇਹ ਗੁਣ ਹੈ, ਉਸ ਮਾਲਕ ਦੀ ਇਹ ਸਭ ਤੋਂ ਵੱਡੀ ਵਡਿਆਈ ਹੈ। ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਹਮ ਮੈਲੇ ਤੁਮ ਉਜਲ ਕਰਤੇ, ਹਮ ਨਿਰਗੁਣ ਤੂੰ ਦਾਤਾ। ਕਿ ਅਸੀਂ ਮੈਲੇ ਹਾਂ, ਹਮ ਮੈਲੇ ਤੁਮ ਉਜਲ ਕਰਦੇ, ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀਓ, ਤੁਸੀਂ ਉਜਲ ਕਰਤਾ ਹੋ, ਭਾਵ ਕਿ ਸਾਨੂੰ ਮੈਲ ਤੋਂ ਰਹਿਤ ਕਰਨ ਵਾਲੇ ਹੋ, ਸਾਨੂੰ ਸਾਫ਼ ਕਰਨ ਵਾਲੇ। ਹਮ ਮੈਲੇ ਤੁਮ ਉਜਲ ਕਰਤੇ, ਹਮ ਨਿਰਗੁਣ ਤੂੰ ਦਾਤਾ। ਕਿ ਅਸੀਂ ਨਿਰਗੁਣ ਹਾਂ, ਸਾਡੇ ਵਿੱਚ ਜਦੋਂ ਮੈਂ ਆਪਣੇ ਅੰਦਰ ਝਾਤ ਮਾਰਦਾ ਤਾਂ ਮੇਰੇ ਵਿੱਚ ਇੱਕ ਵੀ ਗੁਣ ਨਹੀਂ ਹੈ। ਤੁਸੀਂ ਉਜਲ ਕਰਤਾ ਹੋ ਤੇ ਮੈਂ ਮੈਲ ਦਾ ਭਰਿਆ ਹੋਇਆ ਹਾਂ, ਭਾਵ ਕਿ ਤੁਹਾਡੇ ਵਿੱਚ ਗੁਣ ਹੈ, ਮੇਰੇ ਵਿੱਚ ਔਗਣ ਹੈ। ਹਮ ਨਿਰਗੁਣ, ਅਸੀਂ ਸਭ ਤੋਂ ਵੱਡੇ ਨਿਰਗੁਣ ਹਾਂ, ਗੁਨਾਹਗਾਰ ਹਾਂ, ਤੇ ਤੁਸੀਂ ਦਾਤਾ ਦੇਣ ਵਾਲੇ ਹੋ। ਹਮ ਨਿਰਗੁਣ ਤੂੰ ਦਾਤਾ। ਮਾਧੋ ਹਮ ਐਸੇ ਤੂੰ ਐਸਾ, ਹਮ ਪਾਪੀ, ਅਸੀਂ ਪਾਪੀ ਹਾਂ। ਪਾਪੀ ਤੋਂ ਭਾਵ ਕਿ ਅਸੀਂ ਪਤਿਤ ਹੋਏ ਪਏ ਹਾਂ, ਅਸੀਂ ਵਿਸ਼ਾ ਵਿਕਾਰਾਂ ਦੀ ਦਲਦਲ ਦੇ ਵਿੱਚ ਗਲਤਾਨ ਹੋਏ ਪਏ ਹਾਂ, ਅਸੀਂ ਮਾਇਆ ਦੇ ਸਮੁੰਦਰ ਦੇ ਵਿੱਚ ਡੁੱਬੇ ਹੋਏ ਹਾਂ। ਮਾਧੋ ਹਮ ਐਸੇ ਤੂੰ ਐਸਾ, ਹਮ ਪਾਪੀ ਤੁਮ ਪਾਪ ਖੰਡਨ। ਅਸੀਂ ਪਾਪੀ ਹਾਂ ਤੇ ਤੂੰ ਪਾਪਾਂ ਦਾ ਨਾਸ਼ ਕਰਨ ਵਾਲਾ, ਪਾਪਾਂ ਨੂੰ ਖਤਮ ਕਰਨ ਵਾਲਾ, ਭਾਵ ਕਿ ਭੈੜੇ ਵਿਚਾਰਾਂ ਨੂੰ ਖਤਮ ਕਰਨ ਵਾਲਾ, ਆਪਣੇ ਨਾਮ ਦੀ ਦਾਤ ਦੇ ਕੇ, ਆਪਣੇ ਗੁਣਾਂ ਦੀ ਦਾਤ ਦੇ ਕੇ। ਨੀਕੋ ਠਾਕੁਰ ਦੇਸਾ, ਤੇ ਤੇਰਾ ਜਿਹੜਾ ਟਿਕਾਣਾ ਹੈ, ਤੇਰਾ ਜਿਹੜਾ ਸਥਾਨ ਹੈ, ਉਹ ਬੜਾ ਸੋਹਣਾ ਹੈ, ਬੜਾ ਖੂਬਸੂਰਤ ਹੈ। ਹੁਣ ਉਸ ਮਾਲਕ ਦਾ ਟਿਕਾਣਾ ਕੀ ਹੈ? ਉਹ ਮਾਲਕ ਦਾ ਟਿਕਾਣਾ ਹੈ ਮਨੁੱਖੀ ਹਿਰਦਾ, ਕਿ ਜਿਸ ਮਨੁੱਖ ਦੇ ਹਿਰਦੇ ਦੇ ਵਿੱਚ ਉਸ ਮਾਲਕ ਦੇ ਗੁਣ ਆ ਜਾਣ, ਉਹ ਮਾਲਕ ਵਸ ਜਾਵੇ, ਉਸ ਬੰਦੇ ਦਾ ਹਿਰਦਾ ਜਿਹੜਾ ਹੈ ਉਹ ਸੋਹਣਾ ਹੋ ਜਾਂਦਾ, ਭਾਵ ਕਿ ਉਹ ਬੰਦਾ ਗੁਣਵਾਨ ਹੋ ਜਾਂਦਾ। ਉਸ ਦੇ ਇੱਕ ਇੱਕ ਬੋਲ ਦੀ ਕੀਮਤ ਹੈ।
ਹਮ ਪਾਪੀ ਤੁਮ ਪਾਪ ਖੰਡਨ ਨੀਕੋ ਠਾਕੁਰ ਦੇਸਾ। ਤੇਰਾ ਟਿਕਾਣਾ, ਤੇਰਾ ਦੇਸ਼ ਬੜਾ ਸੋਹਣਾ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਕਿ ਬੰਦਿਆ, ਉਹ ਮਾਲਕ ਜਿਹੜਾ ਨਾ ਪਤਿਤ ਉਧਾਰਨ ਭੈ ਹਰਨ, ਉਹ ਮਾਲਕ ਪਾਪਾਂ ਦਾ ਨਾਸ਼ ਕਰਨ ਵਾਲਾ ਹੈ। ਉਹ ਹਰ ਕਿਸਮ ਦੇ ਡਰ ਨੂੰ ਖਤਮ ਕਰਨ ਵਾਲਾ। ਪਤਿਤ ਉਧਾਰਨ ਭੈ ਹਰਨ। ਪਰ ਤੂੰ ਆਪਣੇ ਕੀਤੇ ਹੋਏ ਕਰਮਾਂ ਕਰਕੇ ਪਾਪੀ ਵੀ ਬਣਿਆ ਹੋਇਆ ਤੇ ਤੇਰੇ ਅੰਦਰ ਡਰ ਵੀ ਬਣਿਆ ਹੋਇਆ। ਹਰ ਵੇਲੇ ਤੈਨੂੰ ਕੀਤੇ ਹੋਏ ਕਰਮਾਂ ਦਾ ਡਰ ਸਤਾ ਰਿਹਾ। ਤੇ ਪਾਤਸ਼ਾਹ ਜੀ ਕਹਿੰਦੇ ਜੇ ਤੂੰ ਇਹਨਾਂ ਡਰਾਂ ਤੋਂ, ਇਹਨਾਂ ਪਾਪਾਂ ਤੋਂ ਮੁਕਤੀ ਚਾਹਣਾ ਤੇ ਉਸ ਮਾਲਕ ਨੂੰ ਹਰ ਥਾਂ ਤੇ ਹਾਜ਼ਰ ਨਾਜ਼ਰ ਕਰਕੇ ਮੰਨ, ਉਸ ਮਾਲਕ ਨੂੰ ਸਦਾ ਆਪਣੇ ਸੰਗ ਮੰਨ। ਪਤਿਤ ਉਧਾਰਨ ਭੈ ਹਰਨ ਹਰ ਅਨਾਥ ਕੇ ਨਾਥ। ਕਿ ਜਿਹੜਾ ਅਨਾਥ ਹੈ, ਜਿਹਦਾ ਕੋਈ ਆਸਰਾ ਨਹੀਂ ਹੈ, ਜਿਹਦਾ ਕੋਈ ਟਿਕਾਣਾ ਨਹੀਂ ਹੈ, ਜਿਹੜਾ ਦਰ ਦਰ ਤੇ ਠੋਕਰਾਂ ਖਾਂਦਾ ਫਿਰਦਾ, ਜਿਹੜਾ ਦਰ ਦਰ ਤੇ ਭਟਕਦਾ ਫਿਰਦਾ, ਉਹ ਮਾਲਕ ਉਹਨਾਂ ਜੀਵਾਂ ਦੇ ਲਈ ਆਸਰਾ ਹੈ। ਉਹ ਮਾਲਕ ਉਹਨਾਂ ਨੂੰ ਆਸਰਾ ਦਿੰਦਾ ਹੈ। ਹਰ ਅਨਾਥ ਕੇ ਨਾਥ ਕਹੋ ਨਾਨਕ ਤੇ ਜਾਣੀਐ ਸਦਾ ਬਸਤ ਤੁਮ ਸਾਥ। ਪਾਤਸ਼ਾਹ ਜੀ ਕਹਿੰਦੇ ਕਿ ਹੇ ਬੰਦਿਆ, ਉਸ ਮਾਲਕ ਨੂੰ ਤੂੰ ਇਉਂ ਕਰਕੇ ਮੰਨ ਲੈ ਕਿ ਉਹ ਹਰ ਥਾਂ ਤੇ ਹਰ ਵੇਲੇ ਮੇਰੇ ਨਾਲ ਹੈ, ਹਰ ਵੇਲੇ ਮੇਰੇ ਨਾਲ ਹੈ। ਪਰ ਬੰਦੇ ਨੇ ਵੇਖੋ ਉਸ ਮਾਲਕ ਨੂੰ ਜੰਗਲਾਂ 'ਚ ਲੱਭਿਆ, ਕਿਸੇ ਨੇ ਉਸ ਨੂੰ ਮੱਕੇ ਦੇ ਵਿੱਚ ਜਾ ਕੇ ਲੱਭਿਆ, ਕਿਸੇ ਨੇ ਉਸ ਨੂੰ ਦੱਖਣ ਦੇ ਵਿੱਚ ਉੜੀਸਾ ਦੇ ਮੰਦਰ ਤੱਕ ਸਥਾਪਿਤ ਕੀਤਾ ਹੋਇਆ ਹੈ। ਉਹਨਾਂ ਨੇ ਮੰਨਿਆ ਹੋਇਆ ਕਿ ਰੱਬ ਇੱਕ ਮੂਰਤੀ ਦੇ ਵਿੱਚ ਹੈ। ਪਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਕਿ ਕਾਹੇ ਰੇ ਬਣ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਪੁਹਪ ਮਧ, ਪਾਤਸ਼ਾਹ ਜੀ ਕਹਿੰਦੇ ਜਿਵੇਂ ਫੁੱਲ ਦੇ ਵਿੱਚ ਸੁਗੰਧੀ ਹੈ, ਜਿਉਂ ਬਾਸ ਬਸਤ ਹੈ ਮੁਕਰ ਮਾਹੇ, ਜੈਸੇ ਸ਼ੀਵਿਤ ਸ਼ੀਸ਼ੇ ਦੇ ਵਿੱਚ ਸਾਡਾ ਅਕਸ ਕੈਦ ਹੋ ਜਾਂਦਾ ਹੈ। ਮੁਕਰ ਮਾਹੇ ਜੈਸੇ ਛਾਈ, ਤੈਸੇ ਹੀ ਹਰ ਬਸੈ ਨਿਰੰਤਰ ਘਟ ਹੀ ਕੋ ਜੋ ਪਾਈ। ਕਿ ਹੇ ਬੰਦਿਆ, ਤੂੰ ਇਹਨਾਂ ਵਿਸ਼ੇ ਵਿਕਾਰਾਂ ਦਾ ਖਹਿੜਾ ਛੱਡ ਕੇ ਬਾਹਰ ਜਿਹੜਾ ਤੂੰ ਭਟਕਦਾ ਫਿਰਦਾ ਹੈ, ਦਰ ਦਰ ਤੇ ਮੰਗਦਾ ਫਿਰਦਾ ਹੈ, ਇਹ ਛੱਡ ਕੇ ਸਭ ਕੁਝ ਤੂੰ ਉਸ ਮਾਲਕ ਨੂੰ ਆਪਣੇ ਹਿਰਦੇ ਦੇ ਵਿੱਚੋਂ ਆਪਣੇ ਅੰਦਰੋਂ ਲੱਭ। ਪੁਹਪ ਮਧ ਜੋ ਬਾਸ ਬਸਤ ਹੈ, ਮੁਕਰ ਮਾਹੇ ਜੈਸੇ ਛਾਈ, ਤੈਸੇ ਹੀ ਹਰ ਬਸੈ ਨਿਰੰਤਰ ਘਟ ਹੀ ਕੋ ਜੋ ਪਾਈ। ਪਾਤਸ਼ਾਹ ਜੀ ਕਹਿੰਦੇ ਕਿ ਉਹ ਤੇਰੇ ਅੰਦਰ ਹੈ, ਤੂੰ ਆਪਣੇ ਹਿਰਦੇ ਦੇ ਵਿੱਚ ਉਸ ਨੂੰ ਲੱਭ।
ਤੇ ਤੇਰੇ ਤਮਾਮ ਦੁੱਖਾਂ ਦੀ ਦਵਾਈ, ਤੇਰੇ ਤਮਾਮ ਉਹਨਾਂ ਸੰਸਿਆਂ ਦੀ, ਝੋਰਿਆਂ ਦੀ ਦਵਾਈ ਵੀ ਤੇਰੇ ਅੰਦਰ ਹੀ ਹੈ। ਉਸ ਮਾਲਕ ਦਾ ਨਾਮ, ਉਸ ਮਾਲਕ ਦੇ ਨਾਮ ਨੂੰ ਆਪਣੇ ਵਿੱਚੋਂ ਪ੍ਰਗਟ ਕਰਨਾ, ਉਹਨਾਂ ਗੁਣਾਂ ਨੂੰ ਆਪਣੇ ਵਿੱਚੋਂ ਪ੍ਰਗਟ ਕਰਨਾ। ਜਦੋਂ ਉਹ ਗੁਣ ਤੇਰੇ ਅੰਦਰੋਂ ਪ੍ਰਗਟ ਹੋਣਗੇ ਤੇ ਤੇਰੇ ਸੰਸੇ, ਤੇਰੇ ਝੋਰੇ ਸਾਰੇ ਦੂਰ ਹੋ ਜਾਣਗੇ। ਉਹ ਮਾਲਕ ਤੈਨੂੰ ਹਰ ਥਾਂ ਤੇ ਸਰਬ ਵਿਆਪਕ, ਹਾਜ਼ਰ ਨਾਜ਼ਰ, ਸਦਾ ਅੰਗ ਸੰਗ ਮਹਿਸੂਸ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ।